ਇਸੇ ਕਰਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਖਦੇ ਨੇ, ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਜੋ ਦੀਸੈ, ਜੋ ਕੁਝ ਵੇਖਦੇ ਹਾਂ, ਸਗਲ ਸਾਰਾ ਕੁਝ ਵਿਨਸਨਹਾਰ ਹੈ। ਜਿਉ ਬਾਦਰ ਕੀ ਛਾਈ, ਜਿਵੇਂ ਬੱਦਲਾਂ ਦੀ ਛਾਂ ਹੁੰਦੀ ਆ। ਬੱਦਲਾਂ ਦੀ ਛਾਂ ਸਦੀਵੀ ਨਹੀਂ, ਕਿੰਨਾ ਕੁ ਟਾਈਮ ਇੱਕ ਜਗ੍ਹਾ ਤੇ ਰਹਿੰਦੀ ਆ। ਇੱਦਾਂ ਹੀ ਇਹ ਸਰੀਰ ਹੈ, ਇਹ ਦੁਨੀਆ ਹੈ। ਵੇਖੋ, ਦੋ ਚੀਜ਼ਾਂ ਨੇ, ਇੱਕ ਹੈ ਪਰਮਾਤਮਾ ਰੱਬ ਜੀ ਵਾਹਿਗੁਰੂ ਜੀ, ਦੂਜੀ ਹੈ ਕੁਦਰਤ ਰਚਨਾ। ਦੋਨੋਂ ਚੀਜ਼ਾਂ ਜਦੋਂ ਆਪਾਂ ਗੁਰੂ ਮਹਾਰਾਜ ਜੀ ਦੀ ਗੋਦ ਵਿੱਚ ਬੈਠ ਕੇ ਸਮਝਣ ਦਾ ਯਤਨ ਕਰਦੇ ਹਾਂ ਨਾ, ਸਤਿਗੁਰੂ ਜੀ ਸਮਝਾਉਂਦੇ ਨੇ ਵੀ ਰੱਬ ਜੀ ਨੇ ਪਹਿਲਾਂ ਆਪਣੇ ਆਪ ਨੂੰ ਬਣਾਇਆ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਮ। ਫਿਰ ਦੂਜੇ ਨੰਬਰ ਤੇ ਰਚਨਾ ਬਣਾਈ, ਕੁਦਰਤ ਬਣਾਈ, ਦੋਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਹੋ। ਦੂਜੇ ਨੰਬਰ ਤੇ ਕੁਦਰਤ ਬਣਾਈ ਗਈ। ਹੁਣ ਜਿਹੜੇ ਪਰਮਾਤਮਾ ਜੀ ਨੇ, ਜੇ ਉਹਨਾਂ ਬਾਰੇ ਦੱਸਣਾ ਹੋਵੇ ਕਿਵੇਂ ਦੱਸਾਂਗੇ, ਉਹ ਕੌਣ ਨੇ, ਕਿਵੇਂ ਦੇ ਨੇ? ਉੱਥੇ ਕਿਹਾ ਜਾਂਦਾ ਹੈ ਤੂੰ ਸਦਾ ਸਲਾਮਤ ਨਿਰੰਕਾਰ, ਉਹ ਸਦਾ ਰਹਿਣ ਵਾਲੇ ਨੇ, ਉਹ ਅਕਾਲ ਮੂਰਤ ਨੇ, ਉਹ ਅਜੂਨੀ ਨੇ, ਉਹ ਸੈਭੰਗ ਨੇ, ਸਦਾ ਰਹਿਣ ਵਾਲੇ ਨੇ, ਸਦੀਵੀ। ਤੇ ਜਿਹੜੀ ਰਚਨਾ ਹੈ, ਕੁਦਰਤ ਹੈ, ਇਹ ਵਿਨਸਨਹਾਰ ਹੈ। ਕੁਦਰਤ ਦੀ ਪਰਿਭਾਸ਼ਾ ਕੀ ਹੈ? ਜੋ ਦੀਸੈ ਸੋ ਚਾਲਨਹਾਰ, ਇਹ ਚੱਲਣਹਾਰ ਹੈ, ਨਾਸ਼ਵੰਤ ਹੈ। ਕਈ ਵਾਰ ਪਸਰਿਓ ਪਸਾਰ, ਸਦਾ ਸਦਾ ਇੱਕ ਏਕੰਕਾਰ। ਕਹਿੰਦੇ ਕਿੰਨੇ ਵਾਰੀ ਰੱਬ ਜੀ ਨੇ ਪਸਾਰਾ ਪਸਾਰਿਆ, ਕਿੰਨੇ ਵਾਰ ਸਮੇਟਿਆ, ਕਿੰਨੇ ਵਾਰ ਫਿਰ ਪਸਾਰ ਦਿੱਤਾ, ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਜੋ ਕੁਝ ਵੇਖ ਰਹੇ ਹਾਂ ਇਹ ਸਭ ਕੁਝ ਬਿਨਸਨਹਾਰ ਹੈ। ਜੋ ਦੀਸੈ ਸੋ ਸਗਲ ਵਿਨਾਸੈ, ਜਿਉ ਬਾਦਰ ਕੀ ਛਾਈ, ਸਦੀਵੀ ਇੱਕੋ ਹੀ ਆ। ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ RAM ਸ਼ਰਨਾਈ। ਇੱਕ ਮਾਲਕ ਦੀ ਸ਼ਰਨ ਪੈ ਜਾਈਏ, ਇਹ ਜੱਗ ਤੇ ਮਿਥੇ ਹੋਏ ਸਮੇਂ ਲਈ ਆ। ਜੋ ਸਦੀਵੀ ਰਹਿਣ ਵਾਲਾ ਮਾਲਕ ਹੈ ਉਹਦੇ ਨਾਲ ਸਾਂਝ ਬਣਾ ਲਈਏ। ਵੇਖੋ, ਜ਼ਿੰਦਗੀ ਵਿੱਚ ਵਿਚਰਦੇ ਹਾਂ, ਭੁੱਲਾਂ ਹੋਣੀਆਂ ਸੁਭਾਵਿਕ ਨੇ, ਪਰ ਜਿਉਂਦੇ ਜੀ ਉਸ ਭੁੱਲ ਦਾ ਅਹਿਸਾਸ ਕਰ ਲੈਣਾ ਗੁਰੂ ਜੀ ਨਾਲ ਨੇੜਤਾ ਬਣਾ ਲੈਣੀ ਇਹ ਬਹੁਤ ਸਿਆਣਪ ਦਾ ਕੰਮ ਹੈ, ਕਿਉਂਕਿ ਗੁਰੂ ਬਾਬਾ ਜੀ ਸਮਝਾਉਂਦੇ ਆ ਨਾ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਭੁੱਲਾਂ ਹੋ ਜਾਂਦੀਆਂ ਨੇ ਕਿਉਂਕਿ ਆਪਣੇ ਵਿੱਚ ਔਗਣ ਬੜੇ ਨੇ। ਮਾਲਕ ਜੀ ਦੇ ਗੁਣਾਂ ਨੂੰ ਗਿਣਿਆ ਨਹੀਂ ਜਾ ਸਕਦਾ ਤੇ ਸਾਡੇ ਔਗਣਾਂ ਨੂੰ ਗਿਣਿਆ ਨਹੀਂ ਜਾ ਸਕਦਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਅਪਾਵੋ, ਡੁੱਬਦੇ ਪੱਥਰ ਤਾਰੇ। ਮਾਲਕ ਜੀ ਤਾਰਨ ਵਾਲੇ ਨੇ। ਜਦੋਂ ਬੱਚੇ ਗਲਤ ਰਾਹ ਤੇ ਪੈ ਜਾਣ ਨਾ, ਤੇ ਉਹ ਆਪਣੀ ਗਲਤੀ ਦਾ ਅਹਿਸਾਸ ਕਰ ਲੈਣ, ਪਛਤਾਵਾ ਕਰਨ ਸੱਚੇ ਮਨੋਂ, ਫਿਰ ਮਾਤਾ ਪਿਤਾ ਤਰਕਾਰਦੇ ਨਹੀਂ, ਫਿਰ ਗਲ ਨਾਲ ਲਾ ਲੈਂਦੇ ਨੇ। ਪਹਿਲਾਂ ਤੇ ਝਿੜਕਦੇ ਵੀ ਨੇ ਜਦੋਂ ਕੁਰਸਤੇ ਪੈਂਦੇ ਨੇ, ਕੁਰਾਹੇ ਪੈਂਦੇ ਨੇ, ਪਰ ਜਦੋਂ ਉਹਨਾਂ ਨੂੰ ਪਛਤਾਵਾ ਹੁੰਦਾ ਸੱਚੇ ਮਨੋਂ, ਫਿਰ ਮਾਤਾ ਪਿਤਾ ਫਿਰ ਗਲਵੱਕੜੀ 'ਚ ਲੈ ਲੈਂਦੇ ਨੇ। ਇਸੇ ਤਰ੍ਹਾਂ ਗੁਰੂ ਜੀ, ਪਰਮਾਤਮਾ ਜੀ ਸਾਡੇ ਮਾਤਾ ਪਿਤਾ ਨੇ। ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਿਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਗੁਰੂ ਜੀ ਸਾਡੇ ਮਾਤਾ ਪਿਤਾ ਨੇ। ਭੁੱਲ ਹੋ ਜਾਂਦੀ ਆ, ਸੁਭਾਵਿਕ ਗੱਲ ਹੈ, ਪਰ ਜਿਉਂਦੇ ਜੀ ਉਸ ਭੁੱਲ ਦਾ ਅਹਿਸਾਸ ਕਰ ਲਈਏ, ਜੀ ਤੋਂ ਜੋ ਕੁਝ ਵੀ ਹੋਇਆ ਮੈਂ ਆਪਣੇ ਅੰਦਰ ਨੂੰ ਜਾਣਦੀ ਹਾਂ, ਤੁਸੀਂ ਆਪਣੇ ਅੰਦਰ ਨੂੰ ਜਾਣਦੇ ਹੋ। ਸੱਚੇ ਮਨੋਂ ਪਛਤਾਵਾ ਕਰੀਏ, ਜਿੰਨੇ ਸਾਹ ਬਚੇ ਆ ਨਾ, ਮਨ ਕਰਕੇ ਕਹਿ ਦਈਏ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲੱਗ ਜਾਵੇ। ਜਦੋਂ ਬਾਰੀ ਆਉਂਦੀ ਆ ਨਾ, ਫਿਰ ਨਿੱਕਾ ਜਿਹਾ ਕਾਰਨ ਵੀ ਗੁਰੂ ਬਾਬਾ ਜੀ ਦੱਸਦੇ ਨੇ, ਕਹਿੰਦੇ ਕਿ ਕੀੜੀ ਵੀ ਵੇਖੋ, ਕੀੜੀ ਕਿੰਨੀ ਨਿੱਕੀ ਜਿਹੀ ਹੁੰਦੀ ਆ, ਕੀੜੀ ਵੀ ਮੌਤ ਦਾ ਕਾਰਨ ਬਣ ਜਾਂਦੀ ਆ ਜਦੋਂ ਬਾਰੀ ਆਉਂਦੀ ਆ। ਫਿਰ ਕੋਸ਼ਿਸ਼ ਕਰ ਉਸ ਬਾਰੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਤੂੰ ਆਪਣੇ ਕੀਤੇ ਔਗਣਾਂ ਦਾ ਪਛਤਾਵਾ ਕਰਕੇ ਆਪਣੇ ਮਾਲਕ ਨਾਲ ਗਲਵੱਕੜੀ ਪਾ ਲਾ। ਭੁੱਲਾਂ ਮਾਫ ਕੀਤੀਆਂ ਜਾਂਦੀਆਂ ਨੇ। gurbani ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ। ਜਿਹੜੀ gurbani ਆ ਨਾ, ਇਹ ਜਿਉਂਦੇ ਮਨੁੱਖ ਲਈ ਆ, ਤੇ ਜਿਹੜਾ ਜੁੜ ਜਾਂਦਾ gurbani ਨਾਲ, ਗੁਰੂ ਜੀ ਉਹਨੂੰ ਜਿਉਂਦੇ ਨੂੰ ਮੁਕਤ ਕਰ ਦਿੰਦੇ ਨੇ। ਕਈ ਵਾਰ ਮਰਨ ਤੋਂ ਬਾਅਦ ਵਾਲੀ ਮੁਕਤੀ ਦੀ ਗੱਲ ਚੱਲਦੀ ਆ ਨਾ, ਉਹਦੇ ਬਾਰੇ ਤੇ ਗੁਰੂ ਬਾਬਾ ਜੀ ਕਹਿੰਦੇ ਨੇ, ਮਰਨ ਤੋਂ ਬਾਅਦ ਵਾਲੀ ਮੁਕਤੀ ਕਿਹਨੇ ਵੇਖੀ ਆ?
ਕੀ ਪਤਾ ਮਿਲਦੀ ਵੀ ਹੈ ਜਾਂ ਨਹੀਂ ਮਿਲਦੀ, ਤੇ ਮਰ ਕੇ ਹੀ ਪਤਾ ਲੱਗੇਗਾ ਨਾ ਵੀ ਜਦੋਂ ਮਨੁੱਖ ਚੜ੍ਹਾਈ ਕਰ ਜਾਂਦੇ ਉਹੀ ਜਾਣਦੇ ਵੀ ਬਾਅਦ ਵਿੱਚ ਕੀ ਹੁੰਦਾ ਹੈ। ਸਤਿਗੁਰੂ ਜੀ ਸਮਝਾਉਂਦੇ ਨੇ, ਪੁੱਤ ਆ, ਜੇ ਤੂੰ ਹੁਣ ਗੁਰੂ ਦੇ ਬਚਨ ਕਮਾਉਣੇ ਸ਼ੁਰੂ ਕਰ ਦੇਵੇਂ, ਤੈਨੂੰ ਮੈਂ ਹੁਣੇ ਜਿਉਂਦੇ ਨੂੰ ਮੁਕਤ ਕਰ ਦੇਵਾਂ। ਜਿਹੜਾ ਜਿਉਂਦਾ ਮੁਕਤ ਹੋ ਜਾਂਦਾ ਉਹ ਮਰਨ ਤੋਂ ਬਾਅਦ ਵੀ ਮੁਕਤੀ ਆ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਕਹਿੰਦੀ ਉਹ ਜਿਉਂਦਾ ਮੁਕਤ ਹੈ ਜਿਹੜਾ ਆਗਿਆ ਵਿੱਚ ਚੱਲਦਾ ਹੈ। ਹੁਣ ਆਗਿਆ ਵਿੱਚ ਕੌਣ ਚੱਲੇਗਾ? ਜਿਹਨੂੰ ਆਗਿਆ ਦਾ ਪਤਾ ਹੋਏਗਾ। ਆਗਿਆ ਦਾ ਪਤਾ ਕਿਹਨੂੰ ਲੱਗਣਾ ਹੈ? ਜਿਹੜਾ gurbani ਨੂੰ ਪੜ੍ਹੇਗਾ। ਵੇਖੋ, ਹਰ ਇੱਕ ਕੰਮ ਆਪਾਂ ਸਿੱਖਦੇ ਹਾਂ ਜੀਵਨ ਵਿੱਚ, ਹਰ ਇੱਕ ਕੰਮ ਸਿੱਖੇ ਤੋਂ ਹੀ ਆਉਂਦਾ ਹੈ। ਰੋਟੀਆਂ ਪਕਾਉਣੀਆਂ ਮੇਰੀਆਂ ਭੈਣਾਂ ਸਿੱਖਦੀਆਂ ਨੇ, ਆਪਣੀਆਂ ਧੀਆਂ ਨੂੰ ਸਿਖਾਉਂਦੇ ਹਾਂ। ਟਰੈਕਟਰ ਚਲਾਉਣਾ, ਗੱਡੀਆਂ ਚਲਾਉਣੀਆਂ, ਖੇਤਾਂ ਦੀ ਵਾਹੀ ਕਰਨੀ, ਸਭ ਕੁਝ ਸਿਖਾਇਆ ਜਾਂਦਾ, ਸਿੱਖੇ ਤੋਂ ਬਿਨਾਂ ਨਹੀਂ ਆਉਂਦਾ। ਬੱਚੇ ਸਾਨੂੰ ਕੰਮ ਕਰਦਿਆਂ ਨੂੰ ਵੇਖਦੇ ਨੇ, ਉਹ ਸਿੱਖਦੇ ਨੇ ਸਾਡੇ ਤੋਂ। ਇਸੇ ਤਰ੍ਹਾਂ gurbani ਪੜ੍ਹਨੀ ਵੀ ਸਿੱਖਣੀ ਪਏਗੀ। ਕਦੋਂ ਸਿੱਖਾਂਗੇ? ਜਦੋਂ ਪਤਾ ਲੱਗ ਗਿਆ ਵੀ gurbani ਬਿਨਾਂ ਸਰਨਾ ਨਹੀਂ ਹੈ। ਜਿਸ ਕੰਮ ਬਿਨਾਂ ਸਰਦਾ ਨਹੀਂ ਮਨੁੱਖ ਉਹਨੂੰ ਸਿੱਖਦਾ। ਜਦੋਂ ਸਮਝ ਆ ਗਈ ਵੀ ਨਾ gurbani ਬਿਨਾਂ ਵੀ ਸਰਨਾ ਨਹੀਂ, ਆਪਾਂ ਹੋਰ ਕੰਮਾਂ ਨੂੰ ਟਾਈਮ ਦਿੰਨੇ ਹਾਂ। 24 ਘੰਟੇ ਹੁੰਦੇ ਨੇ, 24 ਘੰਟਿਆਂ ਵਿੱਚੋਂ 1 ਮਿੰਟ ਜਿਸ ਦਾਤੇ ਨੇ ਜੀਵਨ ਦਿੱਤਾ, ਜੋ ਸਾਹ ਦੇ ਰਿਹਾ, ਜੋ ਰਿਜ਼ਕ ਦੇ ਰਿਹਾ, 1 ਮਿੰਟ ਉਹਦੇ ਲਈ ਕੱਢ ਲਿਆ ਕਰੀਏ। 1 ਮਿੰਟ ਤੋਂ ਸ਼ੁਰੂਆਤ ਕਰ ਲਈਏ। 1 ਮਿੰਟ ਕੋਈ ਜ਼ਿਆਦਾ ਨਹੀਂ ਹੁੰਦਾ 24 ਘੰਟਿਆਂ ਵਿੱਚੋਂ ਜੇ ਕੱਢਿਆ ਜਾਵੇ। ਜਿਹੜੇ ਜਮਾ ਬਾਣੀ ਨਹੀਂ ਪੜ੍ਹਦੇ ਉਹਨਾਂ ਨੂੰ ਬੇਨਤੀ ਕਰਦੀ ਹਾਂ, ਜਿਹੜੇ ਪੜ੍ਹਦੇ ਨੇ ਮੁਬਾਰਕ ਹੈ। 1 ਮਿੰਟ, 1 ਮਿੰਟ ਤੇ ਲੱਗਣਾ ਵੀ ਨਹੀਂ। ਜਪਜੀ ਸਾਹਿਬ ਦੀ ਪਹਿਲੀ ਪੌੜੀ ਤੋਂ ਸ਼ੁਰੂਆਤ ਕਰ ਲਓ। ਅੱਜ ਜਾ ਕੇ ਨਾ ਘਰਾਂ ਵਿੱਚ ਜ਼ਰੂਰ ਜਪਜੀ ਸਾਹਿਬ ਦੀ ਪਹਿਲੀ ਪੌੜੀ ਦਾ ਪਾਠ ਕਰਿਓ। 1 ਮਿੰਟ ਤੋਂ ਅੱਧਾ ਮਿੰਟ ਹੀ ਲੱਗੇਗਾ। ਫਿਰ ਦੂਜੇ ਦਿਨ ਦੂਜੀ ਪੌੜੀ ਦਾ ਕਰ ਲਿਓ, ਫਿਰ ਤੀਜੇ ਦਿਨ ਤੀਜੀ ਪੌੜੀ ਦਾ। ਜਦੋਂ ਸਮਾਪਤੀ ਹੋ ਗਈ, ਥੋੜ੍ਹੀ ਖੁਰਾਕ ਵਧਾ ਦਿਓ, 2 ਮਿੰਟ ਕੱਢਣ ਲੱਗ ਜਿਓ, 2-2 ਪੌੜੀਆਂ ਪੜ੍ਹਨ ਲੱਗ ਜਿਓ। ਫਿਰ ਜਦੋਂ ਸਮਾਪਤੀ ਹੋ ਗਈ, 3-3 ਪੌੜੀਆਂ ਪੜ੍ਹਨ ਲੱਗ ਜਿਓ। ਤੁਸੀਂ ਤੇ ਹੈਰਾਨ ਹੋਵੋਗੇ, ਇੱਦਾਂ ਕਰਦਿਆਂ ਕਰਦਿਆਂ ਤੁਹਾਨੂੰ ਜਪਜੀ ਸਾਹਿਬ ਯਾਦ ਹੀ ਹੋ ਜਾਣਾ ਹੈ। ਬਾਣੀ ਬਹੁਤ ਸਰਲ ਹੈ, ਗੁਰੂ ਜੀ ਬੜੀ ਕਿਰਪਾ ਕਰਦੇ ਨੇ। ਜਦੋਂ ਆਪਾਂ ਇੱਕ ਕਦਮ ਚੁੱਕਦੇ ਹਾਂ ਨਾ, ਗੁਰੂ ਜੀ ਕਰੋੜਾਂ ਲੱਖਾਂ ਕਦਮ ਚੁੱਕ ਕੇ ਸਾਨੂੰ ਸਾਂਭਣ ਆਉਂਦੇ ਨੇ, ਡਿੱਗਣ ਨਹੀਂ ਦਿੰਦੇ। ਸ਼ੁਰੂਆਤ ਕਰੀਏ। ਅੱਜ ਅਸੀਂ ਕਹਿੰਦੇ ਨਾ ਸਾਡਾ ਮਨ ਨਹੀਂ ਲੱਗਦਾ ਜੀ ਬਾਣੀ ਪੜ੍ਹਨ ਵਿੱਚ। ਕਈ ਵਾਰ ਤੇ ਇੱਦਾਂ ਹੁੰਦਾ ਜਦੋਂ ਕੋਈ ਸਮਾਗਮ ਹੋਵੇ, ਕਈ ਤੇ ਉਡੀਕ ਕਰਦੇ ਆ ਵੀ ਜਦੋਂ ਆਨੰਦ ਸਾਹਿਬ 6 ਪੌੜੀਆਂ ਦਾ ਪਾਠ ਹੋਏਗਾ ਨਾ ਉਦੋਂ ਜਾਣਾ, ਪਹਿਲਾਂ ਨਹੀਂ ਜਾ ਕੇ ਬੈਠਣਾ, ਕਿਉਂਕਿ ਬੈਠਿਆ ਜਾਂਦਾ ਹੀ ਨਹੀਂ, ਮਨ ਲੱਗਦਾ ਹੀ ਨਹੀਂ। ਅਸੀਂ ਕਹਿੰਦੇ ਹਾਂ ਮਨ ਨਹੀਂ ਲੱਗਦਾ, ਤੁਸੀਂ ਕੋਸ਼ਿਸ਼ ਕਰਕੇ ਵੇਖੋ, ਇੱਦਾਂ ਪਿਆਰ ਨਾਲ ਸਮਝ ਸਮਝ ਕੇ ਬਾਣੀ ਪੜ੍ਹੋ, ਇੱਕ ਪੌੜੀ ਤੋਂ ਸ਼ੁਰੂਆਤ ਕਰੋ, ਤੁਸੀਂ ਤੇ ਆਪ ਵੇਖੋਗੇ ਮਨ ਹੀ ਕਹੇਗਾ ਬਾਣੀ ਪੜ੍ਹੇ ਬਿਨਾਂ ਚੈਨ ਹੀ ਨਹੀਂ ਆਉਂਦਾ।
ਬਾਣੀ ਪੜ੍ਹਨਾ ਸ਼ੁਰੂ ਕਰੀਏ, ਇਹ ਬਹੁਤ ਕੀਮਤੀ ਹੈ, ਇਹੀ ਮਨੋਰਥ ਹੈ। ਬਾਕੀ ਕੰਮ ਧੰਦੇ ਤਾਂ ਓਨਾ ਟਾਈਮ ਹੀ ਨੇ ਜਿੰਨਾ ਟਾਈਮ ਸਾਹ ਚੱਲਦੇ ਨੇ। ਬਾਣੀ ਸਦੀਵੀ ਹੈ, ਤਾਂ ਹੀ ਗੁਰੂ ਬਾਬਾ ਜੀ ਕਹਿੰਦੇ ਆ ਨਾ, ਜਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ। ਜਹ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਇਹੀ ਹੈ ਚਾਨਣ ਕਰਨ ਵਾਲਾ ਨਾਮ, ਬਾਣੀ ਦਾ ਇੱਕ ਇੱਕ ਸ਼ਬਦ ਨਾਮ ਹੈ। ਸੋ ਜੁੜ ਜਾਈਏ ਜੀ, ਇਹ ਬਹੁਤ ਕੀਮਤੀ ਹੈ। ਲੰਘਿਆ ਹੋਇਆ ਸਮਾਂ ਫਿਰ ਮੁੜ ਕੇ ਨਹੀਂ ਮਿਲਣਾ। ਬਾਣੀ ਪੜ੍ਹਨ ਵਾਸਤੇ ਜਨਮ ਮਿਲਿਆ, ਆਇਓ ਸੁਣਨ ਪੜ੍ਹਨ ਕੋ ਬਾਣੀ, ਇਹੀ ਮਨੋਰਥ ਹੈ। ਸੰਥਿਆ ਦੀਆਂ ਕਲਾਸਾਂ ਲਾਈਏ, ਸਿੱਖ ਰਹਿਤ ਮਰਿਆਦਾ ਨੂੰ ਆਪਣੇ ਘਰਾਂ ਵਿੱਚ ਲੈ ਕੇ ਜਾਈਏ, ਪਤਾ ਲੱਗੇ ਸਿੱਖ ਕੌਣ ਹੁੰਦਾ, ਸਿੱਖ ਦੇ ਕੀ ਕੰਮ ਨੇ, ਕੀ ਫਰਜ਼ ਨੇ, ਕਿੰਨਾ ਕੰਮਾਂ ਤੋਂ ਵਰਜਿਆ, ਕਿਹੜੇ ਕੰਮ ਕਰਨ ਨੂੰ ਕਿਹਾ। ਜ਼ਰੂਰ ਆਪਾਂ ਇਹ ਉੱਦਮ ਕਰੀਏ। ਇਹ ਜਿਹੜੇ ਸਵਾਸ ਲੈ ਰਹੇ ਹਾਂ ਨਾ ਅਸੀਂ, ਇਹਨਾਂ ਨੂੰ ਲੇਖੇ ਵਿੱਚ ਲਾ ਲਈਏ, ਬੜੇ ਕੀਮਤੀ ਨੇ। ਇਹ ਵੀ ਬੇਨਤੀ ਕਰਦੇ ਮਾਂ, 5 ਮਿੰਟ ਬਾਕੀ ਨੇ ਆਪਣੇ ਕੋਲ। ਕਹਿੰਦੇ ਕੋਈ ਕਰੋੜਪਤੀ ਪਿਤਾ ਆਪਣੇ ਪਿਤਾ ਨਾਲ ਗੱਲ ਕਰ ਰਿਹਾ ਸੀ, ਨਾਲ ਉਹਦਾ ਪੁੱਤ ਵੀ ਬੈਠਾ ਸੀ। ਹੁਣ ਕਰੋੜਪਤੀ ਪਿਤਾ ਆਪਣੇ ਪੁੱਤ ਨੂੰ ਸਮਝਾ ਰਿਹਾ ਵੀ ਇੰਨੀ ਜ਼ਮੀਨ ਜਾਇਦਾਦ, ਇੰਨਾ ਵੱਡਾ ਕਾਰੋਬਾਰ, ਇੰਨਾ ਬੈਂਕ ਬੈਲੈਂਸ ਮੈਂ ਤੇਰੇ ਲਈ ਜੋੜਿਆ ਹੈ, ਵੇਖ ਕਿੰਨੇ ਕਮਾ ਕੇ ਦੇ ਦਿੱਤੇ ਮੈਂ ਤੈਨੂੰ। ਹੁਣ ਉਹ ਬੱਚਾ ਕਹਿੰਦਾ, ਪਿਤਾ ਜੀ ਜੇ ਇੰਨਾ ਕੁਝ ਬਣਾਇਆ ਤੇ ਮੇਰੀ ਇੱਕ ਇੱਛਾ ਹੀ ਪੂਰੀ ਕਰ ਦਿਓ। ਮੈਂ ਤੁਹਾਨੂੰ ਆਪਣੀ ਤਮੰਨਾ ਦੱਸਾਂ, ਦਿਲ ਦੀ ਆਪਣੀ ਇੱਛਾ ਦੱਸਾਂ, ਤੁਸੀਂ ਪੂਰੀ ਕਰ ਦੋਗੇ? ਪਿਤਾ ਕਹਿਣ ਲੱਗਿਆ, ਪੁੱਤ ਦੱਸ, ਤੂੰ ਮੂੰਹੋਂ ਕੱਢ, ਸਭ ਕੁਝ ਤੇਰੇ ਲਈ ਤੇ ਬਣਾਇਆ, ਦੱਸ ਤੈਨੂੰ ਕੀ ਚਾਹੀਦਾ, ਮੈਂ ਹੁਣੇ ਹਾਜ਼ਰ ਕਰਾਂਗਾ। ਹੁਣ ਉਹ ਪੁੱਤ ਦੱਸਣ ਲੱਗਦਾ ਆਪਣੇ ਪਿਤਾ ਨੂੰ ਵੀ ਮੇਰੀ ਇੱਛਾ ਏ। ਇੰਨੇ ਨੂੰ ਉਸ ਪੁੱਤ ਦੇ ਸਵਾਸ ਪੂਰੇ ਹੋ ਜਾਂਦੇ ਨੇ। ਹੁਣ ਪਿਤਾ ਨੇ ਆਪਣੇ ਪੁੱਤ ਨੂੰ ਚੁੱਕਿਆ, ਵੱਡੇ ਹਸਪੀਟਲ ਵਿੱਚ ਲੈ ਕੇ ਗਿਆ। ਜਾ ਕੇ ਕਹਿੰਦੇ, ਡਾਕਟਰ ਜੀ, ਆਹ ਜਿਹੜਾ ਟੇਬਲ ਆ ਨਾ ਤੁਹਾਡੇ ਸਾਹਮਣੇ ਪਿਆ, ਮੇਰੇ ਕੋਲ ਇੰਨੇ ਰੁਪਏ ਨੇ, ਮੈਂ ਸਾਰਾ ਟੇਬਲ ਰੁਪਈਆਂ ਨਾਲ ਭਰ ਸਕਦਾ, ਮੈਂ ਭਰ ਦੇਵਾਂਗਾ। ਹੋਰ ਚਾਹੀਦੇ ਨੇ ਮੈਨੂੰ ਦੱਸੋ। ਮੇਰੀ ਅਮੀਰਾਂ ਵਿੱਚ ਉੱਠਣੀ ਬੈਠਣੀ ਆ, ਅਮੀਰ ਹੀ ਮੇਰੇ ਦੋਸਤ ਮਿੱਤਰ ਨੇ, ਅਮੀਰ ਹੀ ਮੇਰੇ ਰਿਸ਼ਤੇਦਾਰ ਨੇ, ਮੈਂ ਉਹਨਾਂ ਤੋਂ ਵੀ ਧਨ ਦੌਲਤ ਲਿਆ ਕੇ ਤੁਹਾਨੂੰ ਦੇ ਦਾਂਗਾ, ਜਿੰਨੀ ਚਾਹੀਦੀ ਹੈ ਮੈਥੋਂ ਲੈ ਲਓ। ਬਸ ਸਾਰੀ ਧਨ ਦੌਲਤ ਦੇ ਬਦਲੇ ਤੁਸੀਂ ਮੇਰੇ ਪੁੱਤ ਵਿੱਚ ਇੱਕ ਸਵਾਸ ਪਾ ਦਿਓ, ਮੈਂ ਤੋਂ ਪੁੱਛਣਾ ਚਾਹੁੰਦਾ ਇਹਦੀ ਇੱਛਾ ਕੀ ਸੀ। ਤੇ ਅੱਗੋਂ ਡਾਕਟਰ ਕੀ ਕਹੇਗਾ?
ਭਲਿਆ ਭਾਵੇਂ ਸਾਰੀ ਦੁਨੀਆ ਦੀ ਦੌਲਤ ਲਿਆ ਕੇ ਤੂੰ ਮੇਰੇ ਕੋਲ ਰੱਖ ਦੇ, ਇਸ ਸਾਰੀ ਦੁਨੀਆ ਦੀ ਦੌਲਤ ਦੇ ਬਦਲੇ ਵੀ ਮੈਂ ਤੇਰੇ ਪੁੱਤ ਵਿੱਚ ਇੱਕ ਸਵਾਸ ਨਹੀਂ ਪਾ ਸਕਦਾ। ਵੇਖੋ ਇਹ ਸਵਾਸ ਕਿੱਡਾ ਕੀਮਤੀ ਆ, ਜਿਹਨੂੰ ਅਰਬਾਂ ਖਰਬਾਂ ਨਾਲ ਵੀ ਖਰੀਦਿਆ ਨਹੀਂ ਜਾ ਸਕਦਾ, ਤੇ ਰੱਬ ਜੀ ਸਾਨੂੰ ਫਰੀ ਵਿੱਚ ਦੇ ਰਹੇ ਨੇ। ਤੇ ਫਿਰ ਸਾਡਾ ਵੀ ਤੇ ਫਰਜ਼ ਬਣਦਾ ਏ ਨਾ, ਜਿਹੜਾ ਮਾਲਕ ਏਡੇ ਕੀਮਤੀ ਸਵਾਸ ਫਰੀ ਵਿੱਚ ਦੇ ਰਿਹਾ ਹੈ, ਹਰੇਕ ਸਾਹ ਨਾਲ ਉਹਦਾ ਸ਼ੁਕਰ ਕਰੀਏ, ਹਰੇਕ ਸਾਹ ਨਾਲ ਉਹਦਾ ਧੰਨਵਾਦ ਕਰੀਏ, ਜੋ ਵੀ ਦਾਤ ਮਿਲਦੀ ਹੈ ਉਹਦੇ ਭਾਣੇ ਵਿੱਚ ਚੱਲ ਕੇ ਸ਼ੁਕਰਾਨਾ ਕਰੀਏ। ਕਈ ਵਾਰ ਗੱਲ ਚੱਲਦੀ ਆ, ਕਹਿੰਦੇ ਬਾਕੀ ਚੀਜ਼ਾਂ ਵਿੱਚ ਤੇ ਸ਼ੁਕਰਾਨਾ ਠੀਕ ਹੈ, ਪਰ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਉੱਥੇ ਸ਼ੁਕਰ ਕਿਵੇਂ ਕੀਤਾ ਜਾ ਸਕਦਾ? ਉਹ ਤੇ ਦੁੱਖ ਦੀ ਘੜੀ ਆ ਨਾ, ਉੱਥੇ ਕਿਵੇਂ ਆਪਾਂ ਕਹਿ ਸਕਦੇ ਹਾਂ ਰੱਬ ਜੀ ਤੁਹਾਡਾ ਸ਼ੁਕਰ ਹੈ? ਕਿਸੇ ਵਿਦਵਾਨ ਨੇ ਬੜੇ ਸੋਹਣੇ ਬੋਲ ਲਿਖੇ, ਕਹਿੰਦੇ ਉੱਥੇ ਵੀ ਕਿਹਾ ਜਾ ਸਕਦਾ ਹੈ। ਪੜ੍ਹੇ ਤੋਂ ਪਤਾ ਲੱਗੇ ਵੀ ਉੱਥੇ ਵੀ ਕਿਹਾ ਜਾ ਸਕਦਾ ਸ਼ੁਕਰ, ਕਿਵੇਂ ਕਿਹਾ ਜਾ ਸਕਦਾ ਹੈ? ਉਹ ਕਹਿਣ ਲੱਗਿਆ ਵੀ ਜਦੋਂ ਵੀ ਕੋਈ ਪ੍ਰਾਣੀ ਚੜ੍ਹਾਈ ਕਰਦਾ ਤੂੰ ਗੁਰੂ ਦੇ ਸਨਮੁਖ ਕਹਿ ਦਿਆ ਕਰ, ਸਨਮੁਖ ਨੇੜੇ ਹੋ ਕੇ ਕਹਿ ਦਿਆ ਕਰ, ਮੇਰੇ ਮਾਲਕਾ ਤੇਰਾ ਧੰਨਵਾਦ ਹੈ, ਤੂੰ ਇੰਨੇ ਸਾਲ ਮੈਨੂੰ ਮੇਰੇ ਪਿਤਾ ਜੀ ਨਾਲ ਦੇ ਦਿੱਤੇ, ਤੂੰ ਇੰਨੇ ਸਾਲ ਮੈਨੂੰ ਮੇਰੇ ਦਾਦਾ ਜੀ ਨਾਲ ਦੇ ਦਿੱਤੇ। ਤੂੰ ਆ ਕੇ ਅਰਦਾਸ ਕਰ ਵੀ ਤੇਰਾ ਸ਼ੁਕਰ ਹੈ ਮੇਰੇ ਮਾਲਕਾ, ਇੰਨੇ ਸਾਲਾਂ ਦੀ ਬਖਸ਼ਿਸ਼ ਕੀਤੀ। ਜੇ ਕਿਤੇ ਆਹ ਸਮਾਂ ਜਿਹੜਾ ਅੱਜ ਆਇਆ, ਇਹ ਸਮਾਂ ਅੱਜ ਤੋਂ 20-30 ਸਾਲ ਪਹਿਲਾਂ ਆ ਜਾਂਦਾ, ਫਿਰ ਮੈਂ ਕੀ ਕਰ ਲੈਣਾ ਸੀ? ਉਦੋਂ ਵੀ ਤੇ ਭਾਣੇ ਨੂੰ ਮੰਨਣਾ ਪੈਣਾ ਸੀ ਨਾ, ਫਿਰ ਕਿਹੜਾ ਜ਼ੋਰ ਚੱਲਣਾ ਸੀ। ਜੇ ਕਿਤੇ ਇਹ ਸਮਾਂ ਪਹਿਲਾਂ ਆ ਜਾਂਦਾ, ਮੇਰੀ ਕੀ ਪਾਇਆ ਸੀ, ਮੈਂ ਕੀ ਕਰ ਸਕਦਾ ਸੀ? ਭਾਣਾ ਮੈਨੂੰ ਉਦੋਂ ਵੀ ਮੰਨਣਾ ਪੈਣਾ ਸੀ। ਤੇਰਾ ਸ਼ੁਕਰ ਹੈ ਮੇਰੇ ਮਾਲਕਾ, ਤੂੰ ਇੰਨੇ ਸਾਲਾਂ ਦਾ ਸਮਾਂ ਮੈਨੂੰ ਬਖਸ਼ਿਆ, ਮੈਂ ਆਪਣੇ ਬਾਪੂ ਦੀ ਗੋਦ ਦਾ ਨਿੱਘ ਮਾਣ ਸਕਿਆ। ਕਿਉਂਕਿ ਇਸ ਮੌਤ ਦਾ ਕੀ ਪਤਾ, ਕਈ ਵਾਰ ਕਿਸੇ ਨੂੰ 7 ਸਾਲ ਦੀ ਉਮਰ ਵਿੱਚ ਵੀ ਆ ਜਾਂਦੀ ਆ, ਕੋਈ 20 ਸਾਲ ਦੀ ਉਮਰ ਵਿੱਚ ਚੜ੍ਹਾਈ ਕਰ ਜਾਂਦਾ ਹੈ, ਕੋਈ 30 ਸਾਲ ਦੀ ਉਮਰ ਵਿੱਚ ਤੁਰ ਜਾਂਦਾ ਹੈ। ਇਹ ਤੇ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸਤਿਗੁਰੂ ਜੀ ਜਿੰਨੇ ਵੀ ਸਾਹ ਦਿੱਤੇ ਆ ਨਾ, ਕਿਰਪਾ ਕਰਿਓ ਅਸੀਂ ਲੇਖੇ ਵਿੱਚ ਲਾ ਕੇ ਜਾਈਏ। ਤਬ ਲਗ ਪ੍ਰਾਣੀ ਤਿਸੈ ਸਰੇਵੋ, ਜਬ ਲਗ ਘਟ ਮੈਂ ਸਾਸਾ। ਜੇ ਘਟ ਜਾਏ ਤਾਂ ਭਾਉ ਨਾ ਜਾਸੀ, ਹਰ ਕੇ ਚਰਨ ਨਿਵਾਸਾ। ਕਹਿੰਦੇ ਜਿੰਨਾ ਟਾਈਮ ਇਸ ਘਟ ਵਿੱਚ ਸਰੀਰ ਵਿੱਚ ਸਾਹ ਚੱਲਦੇ ਆ ਨਾ, ਉਨਾ ਟਾਈਮ ਸਰੇਵੋ, ਉਨਾ ਟਾਈਮ ਯਾਦ ਕਰੋ, ਉਨਾ ਟਾਈਮ ਸਿਮਰੋ। ਕਿਉਂਕਿ ਜਿਸ ਦਿਨ ਸਰੀਰ ਜਾਏਗਾ ਨਾ, ਤਾਂ ਉਹ ਪ੍ਰੇਮ ਨਹੀਂ ਜਾਏਗਾ ਜਿਹੜਾ ਜਿਉਂਦੇ ਜੀ ਤੁਸੀਂ ਮਾਲਕ ਨਾਲ ਕੀਤਾ ਹੈ। ਜੇ ਘਟ ਜਾਏ ਤਾਂ ਭਾਉ ਨਾ ਜਾਸੀ, ਭਾਉ ਦਾ ਅਰਥ ਪ੍ਰੇਮ। ਹਰ ਕੇ ਚਰਨ ਨਿਵਾਸਾ, ਮਾਲਕ ਜੀ ਦੇ ਚਰਨਾਂ ਵਿੱਚ ਫਿਰ ਨਿਵਾਸ ਮਿਲਦਾ ਜੇ ਆਪਾਂ ਜਿਉਂਦੇ ਜੀ ਉਹਦੇ ਨਾਲ ਪ੍ਰੇਮ ਕਰਨਾ ਸ਼ੁਰੂ ਕਰਦੇ ਹਾਂ। ਸੋ ਕੋਸ਼ਿਸ਼ ਕਰੀਏ ਜੀ ਜੁੜ ਜਾਈਏ, ਇੱਕ ਇੱਕ ਸਵਾਸ ਨੂੰ ਲੇਖੇ ਵਿੱਚ ਲਾਉਣਾ ਸ਼ੁਰੂ ਕਰ ਦਈਏ। ਜਿੰਨੇ ਵੀ ਸਵਾਸ ਮਾਲਕ ਨੇ ਦਿੱਤੇ ਨੇ, ਇਹ ਗੱਲ ਮਾਇਨੇ ਨਹੀਂ ਰੱਖਦੀ ਕੌਣ ਕਿੰਨੀ ਉਮਰ ਜੀ ਕੇ ਜਾ ਰਿਹਾ ਹੈ। ਗੱਲ ਮਾਇਨੇ ਰੱਖਦੀ ਹੈ ਜਿੰਨੀ ਵੀ ਜੀ ਕੇ ਜਾ ਰਹੇ ਹਾਂ ਉਹਦੇ ਵਿੱਚ ਕੰਮ ਕਿੱਦਾਂ ਦੇ ਕਰ ਰਹੇ ਹਾਂ। ਨੇਕ ਕੰਮ ਕਰੀਏ, ਉਹਨਾਂ ਕੰਮਾਂ ਨੂੰ ਛੱਡ ਦਈਏ ਜਿਨ੍ਹਾਂ ਕੰਮਾਂ ਵਿੱਚ ਗੁਣ ਕੋਈ ਨਹੀਂ। ਫਰੀਦਾ ਜਿੰਨੀ ਕੰਮੀ ਨਾਹੇ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀ ਵਹੀ ਸਾਈਂ ਦੈ ਦਰਬਾਰ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਾਹ ਆਏ ਕੰਮ, ਉਹੀ ਸਾਥ ਨਿਭਦੇ ਨੇ ਜਿਹੜਾ ਮਨੁੱਖ ਦੁਨੀਆ ਵਿੱਚ ਵਿਚਰਦਾ ਚੰਗੇ ਕੰਮ ਕਰਦਾ ਹੈ। ਕੋਸ਼ਿਸ਼ ਕਰਿਆ ਕਰੋ ਕਿਸੇ ਦਾ ਘਰ ਆਪਾਂ ਜੋੜ ਦਈਏ, ਤੋੜਨ ਵਾਲਿਆਂ ਵਿੱਚ ਨਾਂ ਨਾ ਆਵੇ ਸਾਡਾ, ਜੋੜਨ ਵਾਲਿਆਂ ਵਿੱਚ ਆ ਜਾਵੇ। ਵਾਤਾਵਰਣ ਦੀ ਸੰਭਾਲ ਰੱਖੀਏ, ਵੱਧ ਤੋਂ ਵੱਧ ਦਰਖਤ ਲਾਈਏ। ਹਵਾ ਪ੍ਰਦੂਸ਼ਿਤ, ਪਾਣੀ ਪ੍ਰਦੂਸ਼ਿਤ ਸਾਡੇ ਕਰਕੇ ਨਹੀਂ ਹੋਣਾ ਚਾਹੀਦਾ। ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੀਏ। ਨਕਲੀ ਚੀਜ਼ਾਂ ਜੋ ਬਾਜ਼ਾਰਾਂ ਵਿੱਚ ਆ ਰਹੀਆਂ ਨੇ, ਇਹ ਸਾਡੇ ਕਰਕੇ ਨਹੀਂ ਆਉਣੀਆਂ ਚਾਹੀਦੀਆਂ, ਕਿਉਂਕਿ ਗੁਰੂ ਬਾਬਾ ਜੀ ਕਹਿੰਦੇ ਨੇ ਵੀ ਤੂੰ ਆਪਣਾ ਜੀਵਨ ਸਵਾਰ, ਕਿਉਂਕਿ ਹਰੇਕ ਦੇ ਕਰਮਾਂ ਦਾ ਹਿਸਾਬ ਹੋਣਾ ਹੈ। ਸੋ ਜਦੋਂ ਆਪਾਂ ਆਪੋ ਆਪਣੀ ਜ਼ਿੰਮੇਵਾਰੀ ਸਮਝਾਂਗੇ ਨਾ, ਸਮਾਜ ਵਿੱਚ ਵੀ ਸੁਧਾਰ ਆਏਗਾ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਦੋਂ ਇਹ ਗੱਲ ਸਮਝ ਆ ਗਈ ਨਾ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ, ਕਦੇ ਵੀ ਮਾੜਾ ਕੰਮ ਕਰਕੇ ਨਹੀਂ ਜਾਵਾਂਗੇ, ਕਿਉਂਕਿ ਅਮਲ ਜੇ ਕੀਤੇ ਦੁਨੀ ਵਿੱਚ ਦਰਗਾਹ ਆਏ ਕੰਮ। ਸੋ ਚੰਗੇ ਕੰਮ ਕਰੀਏ ਜੀ, ਇੰਨੀਆਂ ਬੇਨਤੀਆਂ ਕਰਿਓ ਪ੍ਰਵਾਨ। ਸਾਰੀ ਸੰਗਤ ਦਾ ਧੰਨਵਾਦ ਹੈ।